ਟਰੈਕਟਰ ਨੂੰ ਜੱਟ ਦਾ ਪੁੱਤ ਕਿਹਾ ਜਾਂਦਾ ਤੇ ਆਏ ਇਸ ਹੜ੍ਹਾਂ ਨੇ ਇਸ ਜੱਟ ਦੇ ਪੁੱਤ ਦਾ ਪੁੱਤ ਦਾ ਹਾਲ ਦੇਖੋ ਕੀ ਬਣਾਤਾ। ਇੰਨੇ ਦਾ ਟਰੈਕਟਰ ਨਹੀਂ ਹੁੰਦਾ ਜਿੰਨੇ ਦਾ ਉਸ ਨੂੰ ਸ਼ਿੰਗਾਰ ਕੇ ਉਸ ਦੇ ਉੱਪਰ ਪੈਸੇ ਲਾ ਦਿੱਤੇ ਨੇ। ਪਰ ਹੁਣ ਹਾਲਾਤ ਵੱਖਰੇ ਨੇ, ਹਾਲਾਤ ਬੇਹੱਦ ਤਰਸਯੋਗ ਨੇ। ਪਾਣੀ ਦੀ ਮਾਰ ਨੇ ਦੇਖੋ ਬਣਾ ਕੇ ਕੀ ਰੱਖ ਦਿੱਤਾ। ਤਾਂ ਤੁਸੀਂ ਦੇਖੋ ਕਿ ਟਰੈਕਟਰ ਤੇ ਕਿਸ ਤਰ੍ਹਾਂ ਜਿਹੜਾ ਉਹ ਤਰਸਯੋਗ ਹਾਲਤ ਬਣ ਗਏ। ਇਹ ਪੰਜਾਬ ਦੇ ਵਿੱਚ ਇਸ ਨੂੰ ਜੱਟ ਦਾ ਪੁੱਤ ਕਿਹਾ ਜਾਂਦਾ। ਅਮੂਮਨ ਟਰੈਕਟਰਾਂ ਦੇ ਬੋਨਟ ਤੇ ਲਾਣੇਦਾਰ ਲਿਖਿਆ ਵਾ ਹੁੰਦਾ। ਤਾਂ ਹੁਣ ਇਸ ਲਾਣੇਦਾਰ ਦੇ ਹਾਲਾਤ ਦੇਖ ਲਓ, ਬਹੁਤ ਤਰਸਯੋਗ ਹਾਲਾਤ ਨੇ। ਬੇਹੱਦ ਆਪਣੇ ਆਪ ਦੇ ਵਿੱਚ ਇਹ ਤਰਾਸਦੀ ਵਾਲੀਆਂ ਤਸਵੀਰਾਂ ਨੇ ਕਿ ਆਖਰ ਪੰਜਾਬ ਦੇ ਨਾਲ ਬਣ ਕੀ ਗਿਆ। ਤਾਂ ਤੁਹਾਨੂੰ ਇਸ ਟਰੈਕਟਰ ਦੇ ਮਾੜੇ ਹਾਲਾਤਾਂ ਦੀ ਤਸਵੀਰ ਦਿਖਾਉਣਾ, ਇੱਕ ਵਾਰ ਇੱਧਰ ਦਿਖਾ ਦਿਓ ਕਿ ਇਸ ਵੇਲੇ ਪਾਣੀ ਇੱਥੋਂ ਗੋਲੀ ਦੀ ਸਪੀਡ ਦੇ ਨਾਲ ਆਉਂਦਾ ਹੈ, ਤਾਂ ਇਸ ਟਰੈਕਟਰ ਦੇ ਬਹਾਅ ਦਾ ਹਾਲ ਕੀ ਬਣਾ ਕੇ ਰੱਖਤਾ। ਦੇਖੋ ਤੁਸੀਂ, ਇੱਥੋਂ ਟਰੈਕਟਰ ਨੂੰ ਸੈਂਕੜੇ ਦੀ ਸਪੀਡ ਨਾਲ ਆਏ ਪਾਣੀ ਨੇ ਤਹਿਸ ਨਹਿਸ ਕਰਤਾ। ਉਸ ਜਗ੍ਹਾ ਤੋਂ ਪਾਣੀ ਆਉਂਦਾ ਤੇ ਬੇਹੱਦ ਖੌਫਨਾਕ ਮੰਜ਼ਰ ਇਸ ਪਾਣੀ ਨੇ ਟਰੈਕਟਰ ਦਾ ਬਣਾ ਕੇ ਰੱਖਤਾ। ਦੇਖੋ ਤਰਸਯੋਗ ਹਾਲਾਤ ਨੇ। ਤਾਂ ਮਨਕੀਰਤ ਔਲਖ ਟਰੈਕਟਰ ਦੇ ਰਹੇ ਨੇ, ਮਨਕੀਰਤ ਔਲਖ ਜਿਹੜੇ ਨੇ ਬਾਂਹ ਫੜ ਰਹੇ ਨੇ। ਤਾਂ ਜਿਸ ਤਰ੍ਹਾਂ ਦੇ ਹਾਲਾਤ ਹੁਣ ਇਸ ਟਰੈਕਟਰ ਦੇ ਨੇ, ਤਾਂ ਮਨਕੀਰਤ ਔਲਖ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਬਹੁਤ ਤਰਸਯੋਗ ਹਾਲਾਤ ਨੇ ਲਗਾਤਾਰ ਬਣੇ ਹੋਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਇਸ ਵੇਲੇ ਹਾਲਾਤ ਕਿਸ ਤਰ੍ਹਾਂ ਦੇ ਨੇ। ਤਾਂ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਨੇ ਤੇ ਇਸ ਵੇਲੇ ਕਿਸ ਤਰ੍ਹਾਂ ਦਾ ਮੰਜ਼ਰ ਹੈ। ਬੇਹੱਦ ਖੌਫਨਾਕ ਇਹ ਮੰਜ਼ਰ ਹੈ, ਖੌਫਨਾਕ ਇਹ ਤਸਵੀਰਾਂ ਨੇ, ਡਰਾਵਣੀਆਂ ਇਹ ਤਸਵੀਰਾਂ ਨੇ। ਮਾਲਕ ਭਲੀ ਕਰੇ ਕਿਸਾਨਾਂ ਤੇ, ਤਾਂ ਕਿ ਉਹ ਇੱਕ ਵਾਰ ਫਿਰ ਹੱਸਦੇ ਵਸਦੇ ਆਪਣੇ ਖੇਤਾਂ ਦੇ ਵਿੱਚ ਇਹਨਾਂ ਟਰੈਕਟਰਾਂ ਤੇ ਬੈਠ ਕੇ ਚੱਕਰ ਲਾਉਣ, ਗੇੜੇ ਲਾਉਣ, ਤਾਂ ਕਿ ਉਹ ਇੱਕ ਵਾਰ ਫਿਰ ਪੂਰੇ ਦੇਸ਼ ਦਾ ਢਿੱਡ ਭਰ ਸਕਣ, ਅੰਨ ਉਗਾ ਸਕਣ। ਤਾਂ ਬਹੁਤ ਤਰਸਯੋਗ ਤਸਵੀਰ ਆ। ਆ ਦੇਖੋ ਤਾਂ ਸਹੀ ਕਿ ਟਰੈਕਟਰ ਦਾ ਹਾਲ ਕੀ ਬਣਾ ਬਣਾ ਕੇ ਰੱਖਤਾ ਪਾਣੀ ਨੇ। ਧੰਨਵਾਦ।